ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਆਪ ਜੀ ਨੇ ਪਹਿਲੀ ਵੀਡੀਓ ਵਿੱਚ ਵੇਖਿਆ ਮੇਰੀ, ਬਈ ਆਪਾਂ ਸੁਰਾਂ ਬਾਰੇ ਉਹਦੇ 'ਚ ਦੇਖਿਆ ਵੀ ਕਿਹੜੇ ਕਿਹੜੇ ਸੁਰ ਹੁੰਦੇ ਨੇ ਫੀਮੇਲ ਦੇ, ਮੇਲ ਦੇ। ਜਿਵੇਂ ਸੱਤ ਸੁਰ ਹੁੰਦੇ ਨੇ, ਆਪ ਸਾਰੇ ਜਾਣਦੇ ਹੀ ਹੋ। ਸ਼ੁੱਧ ਜਿਹੜੇ ਹੁੰਦੇ ਨੇ, ਨਾਰਮਲ ਸਭ ਨੂੰ ਪਤਾ ਹੁੰਦਾ ਹੈ ਵੀ ਸੰਗੀਤ ਵਿੱਚ ਕਿਹੜੇ ਕਿਹੜੇ ਸੁਰ ਹੁੰਦੇ ਨੇ, ਸਾਰੇ ਗਾਮਾ ਪਾਧਾ ਨੀਸਾ। ਇੰਨਾ ਤਾਂ ਆਪ ਜੀ ਵੀਡੀਓ ਵਿੱਚ ਵੀ ਵੇਖ ਚੁੱਕੇ ਹੋ। ਆਓ ਉਸ ਤੋਂ ਅੱਗੇ ਥੋੜਾ ਜਿਹਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਵੇਖੋ, ਸੱਤ ਸ਼ੁੱਧ ਹੁੰਦੇ ਨੇ ਸੁਰ, ਬਈ ਇਹ ਆਪਣੇ ਸੱਤ ਹੋ ਗਏ, ਸੱਤ ਸ਼ੁੱਧ ਹੋ ਗਏ। ਕਿਹੜੇ ਕਿਹੜੇ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਪਹਿਲਾ ਹੁੰਦਾ ਹੈ ਸਾ, ਫਿਰ ਆ ਗਿਆ ਰੇ, ਫਿਰ ਆ ਗਿਆ ਗਾ, ਫਿਰ ਆ ਗਿਆ ਮਾ, ਪਾ, ਧਾ ਔਰ ਲਾਸਟ ਵਿੱਚ ਨੀ। ਇਹ ਹੋ ਗਏ ਸੱਤ, ਇਹ ਸਾਰੇ ਸ਼ੁੱਧ ਨੇ। ਠੀਕ ਹੈ ਜੀ। ਹੁਣ ਸੱਤ ਸ਼ੁੱਧ ਹੋ ਗਏ ਤੇ ਚਾਰ ਹੁੰਦੇ ਨੇ ਕੋਮਲ, ਚਾਰ ਹੁੰਦੇ ਨੇ ਕੋਮਲ। ਚਾਰ ਕੋਮਲ ਕਿਹੜੇ ਹੁੰਦੇ ਨੇ? ਅੱਠ, ਨੌ, ਦਸ, ਗਿਆਰਾਂ। ਇਹ ਚਾਰ ਕੋਮਲ ਨੇ। ਇਹ ਹੈਗੇ ਰੇ, ਗਾ, ਧਾ, ਨੀ। ਰੇ, ਗਾ, ਧਾ, ਨੀ। ਹੁਣ ਇਹ ਜਿਹੜੇ ਕੋਮਲ ਸੁਰ ਨੇ, ਇਹਦੀ ਇੱਕ ਪਹਿਚਾਨ ਇਹ ਹੈਗੀ ਹੈ ਕਿ ਇਸ ਤਰੀਕੇ ਨਾਲ ਇਹ ਲਿਖੇ ਜਾਂਦੇ ਨੇ। ਸ਼ਾਰਟ ਜਿਹੜੀ ਛੋਟੀ ਏ ਬੀ ਸੀ ਹੁੰਦੀ ਹੈ ਨਾ, ਉਸ ਤਰੀਕੇ ਨਾਲ ਲਿਖੇ ਜਾਂਦੇ ਨੇ, ਰੇ ਗਾ ਧਾ ਨੀ। ਤੇ ਇਹ ਸ਼ੁੱਧ ਵਾਲੇ ਆਪਾਂ ਕੈਪੀਟਲ ਲੈਟਰ ਜਿਹੜੇ ਹੁੰਦੇ ਨੇ, ਇਸ ਤਰੀਕੇ ਦੇ ਨਾਲ ਲਿਖੇ ਜਾਂਦੇ ਨੇ। ਤੇ ਇੱਕ ਪਹਿਚਾਨ ਇਹਨਾਂ ਦੀ ਹੋਰ ਹੈਗੀ ਹੈ, ਇਹਨਾਂ ਨੀਚੇ ਇਸ ਤਰੀਕੇ ਦੇ ਨਾਲ ਬਣਿਆ ਹੁੰਦਾ ਹੈ ਨਿਸ਼ਾਨ, ਇਸ ਤਰੀਕੇ ਦੇ ਨਾਲ, ਰੇ ਦੇ ਥੱਲੇ, ਗਾ ਦੇ ਨੀਚੇ, ਧਾ ਦੇ ਨੀਚੇ ਔਰ ਨੀ ਦੇ ਨੀਚੇ ਇਹ ਨਿਸ਼ਾਨ ਹੋਏਗਾ। ਇਸ ਤਰੀਕੇ ਦੇ ਨਾਲ ਪਤਾ ਲੱਗ ਜਾਏਗਾ ਵੀ ਇਹ ਕੋਮਲ ਸੁਰ ਨੇ। ਠੀਕ ਹੈ ਜੀ। ਇਹ ਚਾਰ ਕੋਮਲ ਹੋ ਗਏ, ਇਸ ਤਰੀਕੇ ਦਾ ਨਿਸ਼ਾਨ ਹੋਏਗਾ ਇਹਦੇ ਨੀਚੇ। ਤੇ ਹੁਣ ਇੱਕ ਰਹਿ ਗਿਆ ਬਾਰ੍ਹਵਾਂ ਸੁਰ, ਬਾਰ੍ਹਵਾਂ ਇਹ ਇੱਕ ਹੀ ਹੁੰਦਾ ਹੈ, ਇਹ ਹੁੰਦਾ ਹੈ ਤੀਵਰ, ਇਹ ਹੁੰਦਾ ਹੈ ਮਾ।
ਇਹ ਹੁੰਦਾ ਮਾ, ਇਹ ਇੱਕ ਹੀ ਹੁੰਦਾ ਬਾਰ੍ਹਵਾਂ, ਇਹ ਤੀਵਰ। ਹੁਣ ਇਹ ਕੋਮਲ ਨਹੀਂ ਹੁੰਦਾ। ਮਾ ਮਾ ਸ਼ੁੱਧ ਹੈਗਾ, ਇੱਥੇ ਮਾ ਸ਼ੁੱਧ ਹੈਗਾ, ਲੇਕਿਨ ਮਾ ਕੋਮਲ ਨਹੀਂ ਹੈਗਾ, ਇਹ ਤੀਵਰ ਹੀ ਹੋਏਗਾ। ਇਹ ਸ਼ੁੱਧ ਤੋਂ ਥੋੜਾ ਜਿਹਾ ਉੱਚਾ ਹੁੰਦਾ ਹੈ ਮਾ ਤੀਵਰ। ਉਹ ਕਿਸ ਤਰੀਕੇ ਨਾਲ, ਆਓ ਵੇਖੀਏ। ਇਹ ਫੋਰਥ ਬਲੈਕ ਸਾ ਰੇ ਗਾ ਮਾ, ਇਹ ਤਾਂ ਸ਼ੁੱਧ ਹੋ ਗਿਆ ਆਪਣੇ, ਲੇਕਿਨ ਇੱਥੇ ਆਪਣਾ ਇਹ ਮਾ ਤੀਵਰ ਹੈ। ਸਾ ਰੇ ਗਾ ਮਾ, ਇਹ ਤੀਵਰ ਹੈਗਾ, ਸ਼ੁੱਧ ਤੋਂ ਥੋੜਾ ਉੱਚਾ ਹੁੰਦਾ ਹੈ ਜਿਹੜਾ ਤੀਵਰ ਹੁੰਦਾ ਹੈ। ਸਾ ਰੇ ਗਾ ਮਾ, ਸਾ ਰੇ ਗਾ ਮਾ, ਇਹ ਉੱਚਾ ਹੁੰਦਾ, ਇਹਨੂੰ ਮਾ ਤੀਵਰ ਕਹਿੰਦੇ ਨੇ। ਇਹ ਟੋਟਲ ਹੋ ਗਏ ਆਪਣੇ ਬਾਰਾਂ ਸੁਰ। ਠੀਕ ਹੈ ਜੀ। ਹੁਣ ਅੱਗੇ ਵੇਖੋ, ਹਾਰਮੋਨੀਅਮ ਵਿੱਚ ਤਿੰਨ ਸਪਤਕ ਹੁੰਦੇ ਨੇ। ਠੀਕ ਹੈ ਜੀ। ਤਿੰਨ ਭਾਗਾਂ ਵਿੱਚ ਹੁੰਦਾ ਹੈ ਹਾਰਮੋਨੀਅਮ, ਇੱਥੋਂ ਤੋਂ ਲੈ ਕੇ ਇੱਥੋਂ, ਇਹ ਕੋਨੇ ਤੋਂ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਇੱਕ ਹੋ ਗਿਆ, ਇੱਕ ਭਾਗ ਹੋ ਗਿਆ। ਇਸ ਤੋਂ ਬਾਅਦ ਫਿਰ ਇੱਥੋਂ ਤਾਈਂ ਇਹ ਦੂਜਾ ਹੋ ਗਿਆ ਭਾਗ। ਇਹ ਮੀਡੀਅਮ ਨਾਰਮਲ ਜਿਹੜੇ ਜਿਨ੍ਹਾਂ ਤੇ ਆਪਾਂ ਸ਼ਬਦ ਕਰਦੇ ਹਾਂ, ਨਾਰਮਲ ਹੋ ਗਿਆ। ਤੇ ਇੱਥੋਂ ਤੋਂ ਫਿਰ ਇੱਥੋਂ ਤੱਕ ਇਹ ਤਾਰ ਸਪਤਕ ਹੋ ਗਿਆ, ਜਿਹੜੇ ਉੱਚੇ ਸੁਰਾਂ ਵਾਲੇ ਹੁੰਦੇ ਨੇ। ਮੇਲ ਸਕੇਲ ਵੀ ਇੱਥੇ ਹੀ ਕੀਰਤਨ ਕਰਦੇ ਨੇ, ਇਹ ਤਾਰ ਸਪਤਕ ਆ ਜਾਂਦਾ ਹੈ। ਠੀਕ ਹੈ ਜੀ। ਇਹ ਹੋ ਗਿਆ ਇੱਥੋਂ ਤਾਈਂ ਹੋ ਗਿਆ ਆਪਣਾ ਮੰਦਰ ਸਪਤਕ, ਇੱਥੋਂ ਤੱਕ ਹੋ ਗਿਆ ਮੱਧ ਸਪਤਕ, ਇੱਥੋਂ ਤੱਕ ਹੋ ਗਿਆ ਤਾਰ ਸਪਤਕ। ਗੁਰਬਾਣੀ ਪੜ੍ਹਦੇ ਹਾਂ ਆਪਾਂ, ਕੀਰਤਨ ਕਰਦੇ ਹਾਂ ਤਿੰਨੇ ਸਪਤਕ ਵਿੱਚ। ਆਪਣਾ ਨੋਰਮਲ ਇਹੀ ਹੁੰਦਾ ਹੈਗਾ, ਆਪਾਂ ਜਿਹੜਾ ਮੱਧ ਸਪਤਕ ਵਿੱਚ ਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਤਿੰਨ ਸਪਤਕ ਹਾਰਮੋਨੀਅਮ ਵਿੱਚ ਹੁੰਦੇ ਨੇ ਜਿਨ੍ਹਾਂ ਤੇ ਗੁਰਬਾਣੀ ਪੜ੍ਹੀ ਜਾਂਦੀ ਹੈਗੀ ਹੈ। ਇਹ ਨੀਵੇਂ ਸੁਰ ਵਾਲੇ ਹੋ ਗਏ। ਦੇਖੋ ਇਹਦੀ ਆਵਾਜ਼ ਕਿਸ ਤਰੀਕੇ ਨਾਲ ਹੁੰਦੀ ਹੈ, ਇਸ ਤਰੀਕੇ ਦਾ ਇਹ ਬੇਸ ਹੈ, ਬਿਲਕੁਲ ਇਸ ਤਰੀਕੇ ਨਾਲ ਹੁੰਦਾ। ਜੋ ਨੀਵੇਂ ਸੁਰ ਹੁੰਦੇ ਨੇ ਇਸ ਤਰੀਕੇ ਨਾਲ ਹੁੰਦੇ ਨੇ। ਨਾਰਮਲ ਆਪਾਂ ਇਹਨਾਂ ਇਹ ਨਾਰਮਲ ਸੁਰ ਨੇ ਜਿਨ੍ਹਾਂ ਤੇ ਆਪਾਂ ਗੁਰਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ। ਇਹ ਨਾਰਮਲ ਹੋ ਗਏ। ਇਹ ਹੋ ਗਿਆ ਤਾਰ ਸਪਤਕ। ਇਹ ਤਾਰ ਸਪਤਕ ਦੀ ਟੋਨ ਹੈਗੀ ਹੈ। ਇਸ ਤਰੀਕੇ ਦੇ ਨਾਲ ਇਹ ਤਿੰਨ ਸਪਤਕ ਹੁੰਦੇ ਨੇ।